ਨਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹੱਕ ਦਾ ਕੇ ਸਪੋਰਟ ਕਰਨੀ ਹੈ ਹਾਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦੇਣਾ ਭਾਈ ਅਮਰਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਉਹਨਾਂ ਦੀ ਮੈਂ ਹਮਾਇਤ ਦਾ ਪ੍ਰਗ ਹੋਰ ਅਲਾਨ ਕਰਦਾ ਲੋਕੋ ਜੇਲ੍ਹ ਵਿੱਚ ਬੰਦ ਨੇ ਬਹੁਤ ਬੜੀ ਤਕਸ਼ਾਈ ਹੋਈ ਹੈ ਔਰ ਐਨਐਸਏ ਲੱਗੀ ਹੈ ਭਾਵੇਂ ਕਿ ਐਨਐਸਏ ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ ਲੇਕਨ ਜੇਲ ਕੱਟਨੀ ਪਈ ਉਹ ਕੋਰਟ ਸੀਟ ਤੋਂ ਭਾਈ ਸਰਬਜੀਤ ਸਿੰਘ ਜੋ ਭਾਈ ਬੈਂਤ ਸਿੰਘ ਦੇ ਹੋਣ ਹਾਰਸ ਪੁੱਤਰ ਨੇ ਉਹਨਾਂ ਦੀ ਔਰ ਫਿਰੋਜ਼ਪੁਰ ਤੋਂ ਮੈਂ ਕਾਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਨ ਸਿੰਘ ਵਾਲਾ ਉਹਦੀ ਆਪਣੀ ਸਮਾਚਾਰ ਜਿਹੜਾ ਐਲਾਨ ਕਰਦਾ ਅਗਮਣੀ ਅਕਾਲੀ ਦਲ ਤੇ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਰਹਿਣਾ ਮੇਰਾ ਮਨ ਬੜਾ ਭਰਿਆ ਹੈ ਕਿ ਮੈਨੂੰ 40 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟੱਕੇ ਖਾਂਦਿਆਂ ਨੂੰ ਔਰ ਸਾਡੇ ਕਈ ਤਰ੍ਹਾਂ ਪ੍ਰਧਾਨਗੀ ਤੇ ਬੂਏ ਤੇ ਬੈਕ ਵੀ ਅਸੀਂ ਭਾਜ-ਭਾਜ ਸਾਸ-ਸਾ ਦਿਨ ਵਾਪਸ ਆ ਜਾਂਦੇ ਸੀ ਔਰ ਇਹ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਕਾਲੀ ਦਲ ਜਿਹੜਾ ਉਹ ਖਾਲੀ ਦਲ ਬਣ ਕੇ ਰਹਿ ਗਿਆ ਕਾਲੀ ਦਲ ਚੋ ਜਿਹੜੀ ਹੈ ਉਹ ਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਲਸਾ ਪੰਥ ਨਾਲ ਔਰ ਸਿੱਖ ਕੌਮ ਨਾਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਸੰਗਤ ਨਾਲ ਕੁਝ ਪੰਥਕ ਵਿਚਾਰਾ ਜੜੀਆਂ ਨੇ ਉਸ ਆਈਆਂ ਕਰਨੀਆ ਚਾਹੁੰਨਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਬਲਵਲੇ ਸਨ ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ ਲੇਕਿਨ ਜਦੋਂ 1999 ਵਿੱਚ ਮੈਂ ਜੋਧਪੁਰ ਜੇਲ੍ਹ ਚ ਰਿਹਾਵ ਕੇ ਆਇਆ ਸੀ ਤਾਂ 1999 ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਸਨ ਤਾਂ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਉਹ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਉਹ ਰਾਲ ਇੰਦੀ ਕਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂ ਉਸ ਟਾਈਮ ਤੇ ਮੁੱਖ ਸੇਵਾਦਾਰ ਸੀ ਪ੍ਰਧਾਨ ਸੀ ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉਹ ਜਿੱਤ ਪ੍ਰਾਪਤ ਕੀਤੀ ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ ਉਹ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਛੱਡੀ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਬੀ ਦਲਜੀਤ ਕੌਰ ਉਹਨਾਂ ਨੇ ਮਨਵਾਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਬਿਰਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਐ ਤਰਨਤਨ ਵਾਲੀ ਉਹ ਛੱਡਣੀ ਚਾਹੀਦੀ ਔਰ ਮੈਂ ਪੰਥ ਦੇ ਵੱਡੇ ਤਨ ਮੁੱਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਛੱਡੀ ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਸਬੰਧ ਵਿੱਚ 37 ਜਲੂਸ ਔਰ 36 ਪੰਜਾਬ ਚ ਤੇ 37 ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ ਔਰ ਐਮਰਜੈਂਸੀ ਦੀਆਂ ਧੜੀਆਂ ਜੇ ਕਿਸੇ ਨੇ ਡਾਈਆਂ ਤਾਂ ਉਹ ਦਮਤੇ ਵੀ ਤਕਸਾਲ ਤੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲੇ ਨੇ ਡਾਈਆਂ ਔਰ ਸੇਤੀਆਂ ਜਲੂਸ ਉਹ ਦਿੱਲੀ ਲੈ ਕੇ ਗਏ ਜਿੱਥੇ ਇੰਦਰਾ ਗਾਂਧੀ ਨੂੰ ਸਟੇਜ ਤੇ ਖਰੀਆਂ ਖਰੀਆਂ ਸੁਣਾ ਕੇ ਕਿਹਾ ਮੈਂ ਅਮਰਜੰਸੀ ਦੇ ਖਿਲਾਫ ਹਾਂ ਮੈਨੂੰ ਪਰ ਮਾਰ ਦਿਓ ਭਾਵੇਂ ਮੈਨੂੰ ਸ਼ਹੀਦ ਕਰ ਦਿਓ ਔਰ ਹਿੱਕ ਤੇ ਹੱਥ ਮਾਰ ਕੇ ਕਿਹਾ ਸੀ ਮੈਂ ਅਮਰਜੰਸੀ ਤੜਾ ਨਹੀਂ ਔਰ ਉਹ ਅਮਰਜੰਸੀ ਟੁੱਟੀ ਪੰਜਾਬ ਸ਼੍ਰੋਮਨੀਆ ਅਕਾਲੀ ਦਲ ਦਾ ਜਿਹੜਾ ਸੀ ਉਹ ਰਾਜਪਾਗ ਬਣਿਆ ਪਰ ਅਫਸੋਸ ਹੈ ਕਿ ਮੇਰੇ ਪਿਤਾ ਜੀ 1977 ਵਿੱਚ ਜਿਹੜਾ ਉਹ ਐਕਸੀਡੈਂਟ ਦੇ ਦੌਰਾਨ ਜਿਹੜੇ ਸੀ ਉਹ ਸੱਚ ਕਰਨ ਨੂੰ ਚਲੇ ਗਏ। ਇਹਨਾਂ ਇੱਕ ਗੱਲ ਉਹ ਕਹਿੰਦੇ ਹੁੰਦੇ ਸੀ ਕਿ ਪੰਥ ਦਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹਿੱਕ ਢਾ ਕੇ ਸਪੋਰਟ ਕਰਨੀ ਹੈ। ਤਾਂ ਅਸੀਂ ਉਹ ਸਾਡੇ ਦਿਲ ਵਿੱਚ ਸਾਡੇ ਮਨ ਮੰਦਰ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਵਸੀਆਂ ਸਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਨੀਵੀਂ ਵੀ ਜਿਹੜੀ ਹੈ ਉਹ ਜੇਲਾਂ ਤੇ ਸ਼ਹੀਦੀਆਂ ਤੇ ਔਰ ਕੁਰਬਾਨੀਆਂ ਤੇ ਟੀ ਸੀ ਪਰ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਕਾਲੀ ਦਲ ਜਿਹੜਾ ਉਹ ਖਾਲੀ ਦਲ ਬਣ ਕੇ ਰਹਿ ਗਿਆ ਕਾਲੀ ਦਲ ਚੋ ਜਿਹੜੀ ਹੈ ਉਹ ਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ ਹੁਣ ਤਾਂ ਕੇਵਲ ਤੇ ਕੇਵਲ ਵਖਾਵਾ ਰਹਿ ਗਿਆ ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾ ਵਾਲਾ ਨਹੀਂ ਆਉਂਦਾ ਉਹ ਲੋਕ ਇੱਕ ਪਰਿਵਾਰ ਦੇ ਅਦਾਲੇ ਜਿਹੜਿਆ ਉਹਨਾਂ ਨੇ ਘੇਰਾ ਘੱਟ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਔਰ ਮੈਂ ਪਾਰਟੀ 'ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ ਮੇਰੇ ਹੋਰ ਵੀ ਕਈ ਪੰਥਕ ਤੈਸ਼ੀਆਂ ਨੇ ਕੀਤੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਸੋ ਪਰ ਅਸੀਂ ਕਿ ਕੰਮਜਾਪ ਨਹੀਂ ਹੋ ਸਕੇ ਸੋ ਮੈਂ ਜਦੋਂ ਬੇਦਬੀ ਹੋਈ ਸੀ ਔਰ ਪਰ ਗਾੜੀ ਮੋਰਚਾ ਲੱਗਾ ਸੀ ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਫਲਕ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ ਜਿੱਤੋਂ ਮੇਰਾ ਗਾਲਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰਖਣ ਲੱਗ ਪਿਆ ਔਰ ਉਸ ਤੋਂ ਬਾਅਦ 2018 ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਸਨ ਮੈਂ ਬੈਠਾ ਸੀ ਮੇਰਾ ਬੇਟਾ ਕਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਅਮਰਜੀਤ ਕੌਰ ਜੀ ਜਿਹੜੇ ਧਰਮ ਸ ਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਵੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਵਿਰਭੀ ਹੋਈ ਹੈ ਤੇ ਭਾਵੇਂ ਆਪਾਂ ਬੇਬੀ ਤੁਸਾ ਕਰਵਾਈ ਹੈ ਚ ਨਹੀਂ ਕਰਵਾਈ ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ ਜਿਹੜੀ ਕਿ ਇੱਕ ਪੰਥਕ ਪਾਰਟੀ ਹੈ ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ ਚ ਸਾਬਤ ਹੋ ਜੂ ਮੈਂ ਕਹਿੰਦੀ ਦੋਸ਼ੀ ਤੇ ਤੁਸਾ ਬਰੀ ਹੋ ਜਾਣਾ ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਤਮਸਤਕ ਹੁੰਦਾ ਆਪਾਂ ਸਮਰਪਿਤ ਕਰ ਦਿੰਦਾ ਤੇ ਜੇ ਉਹ ਅਕਾਲ ਤਖਤ ਸਾਹਿਬ ਦਾ ਜਹੇਦਾਰ ਸੇਵਾ ਲਾ ਦਿੰਦਾ ਤਾਂ ਉਹ ਸਾਰੇ ਜਿਹੜਾ ਗਲਾਹ ਐ ਜਾਂ ਜੋ ਵੀ ਗਲਤੀ ਹੋਈ ਹੁੰਦੀ ਆ ਮਾਫ ਜਿਹੜੀ ਐ ਖਾਲਸਾ ਪੰਥ ਕਰ ਦਿੰਦਾ ਲੇਕਿਨ ਮੇਰੇ ਘਰ ਹੋਇਆ ਗੱਲ ਜਿਹੜੀ ਹੋ ਕੇ ਗਈ ਬਾਅਦ ਵਿੱਚ ਜਦੇ ਲੋਕ ਉਹਨਾਂ ਦੇ ਲਾਗੇ ਸਨ ਕਿਚਨ ਕੈਬਿਨੇਟ ਵਿੱਚ ਉਹਨਾਂ ਦੀਸਾ ਨਾ ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਣ ਦਿੱਤੀ ਔਰ ਫਿਰ ਉਸ ਤੋਂ ਬਾਅਦ 2022 ਵਿੱਚ ਮੈਂ ਫਿਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ ਜਦੋਂ 2022 ਦੀਆਂ ਇਲੈਕਸ਼ਨਾਂ ਹਰ ਗਈਆਂ ਤੇ ਕਾਲੀ ਦਲ ਮੈਚ ਤਿੰਨ ਸ਼ੀਟਾਂ ਤੇ ਸੀਮਤ ਹੋ ਕੇ ਰਹਿ ਗਿਆ ਤਾਂ ਮੈਂ ਉਦੋਂ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ ਕਿ ਉਹ ਕਿ ਕਈ ਲੋਕ ਕਹਿਣਗੇ ਕਿ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਅੰਕਲਾ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ ਇਸ ਕਰਕੇ ਮੈਂ ਅਖਬਾਰ ਦੀ ਜਿਹੜੀ ਉਹ ਕਟਿੰਗ ਆ ਉਹ ਵੀ ਪੇਸ਼ ਕਰ ਸਕਦਾ ਔਰ ਉਹਦੇ 'ਚ ਮੈਂ ਕਿਹਾ ਕਿ ਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਣੀ ਚਾਹੀਦੀ ਹੈ ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੋਣੇ ਹੈ ਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਲੂ ਨੂੰ ਕੱਢਿਆ ਉਹਨਾਂ ਦੇ ਘਰ ਇੱਕ ਮੀਟਿੰਗ ਸੰਪਤੀ ਗਈ ਸੀ ਜਿਦੇ ਵਿੱਚ ਚੰਦੂ ਮਾਇਰਾ ਸਾਹਿਬ ਔਰ ਅਟਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ ਚ ਪੰਥਕ ਤੈਸ਼ੀ ਜਿਹੜੇ ਕੱਤਰ ਹੋਏ ਸਨ ਲੇਕਿਨ ਉਦਨ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ ਤਾਂ ਉਹਦੇ ਉਹ ਵੀ ਜਿਹੜੀ ਜਦੋਂ ਸੋ ਜਿਹੜੀ ਹੈ ਸ਼ਰੋਮਨੀ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਕਹੀ ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੀ ਪੰਥਕ ਸੋਚ ਰੱਖਦੇ ਸਨ ਲੋਕ ਉਹਨਾਂ ਨਾਲ ਢਡੋ ਜਿਹੜੀ ਹੈ ਉਹ ਖਾਰ ਖਾਦੇ ਰਹੇ ਸੋ ਮੈਂ ਸਮਝਦਾ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਾਂ ਇਹ ਕਹੇ ਪੰਥਕ ਚਿਹਰੇ ਦੀ ਲੋੜ ਰਹਿ ਗਈ ਹੈ ਨਾ ਕਿਸੇ ਕੁਰਬਾਨੀ ਵਾਲੀ ਦੀ ਰਹਿ ਗਈ ਹੈ ਨਾ ਕਿਸੇ ਸ਼ਿੱਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ ਉਹ ਸ਼ਰੋਮਨੀ ਅਕਾਲੀ ਦਲ ਦਾ ਅੱਜ ਜਿਹੜਾ ਹੈ ਉਹ ਪੰਥਕ ਸਿਧਾਂਤਾਂ ਤੋਂ ਠਿੜਕ ਗਿਆ ਨਾ ਜੇਲ੍ਹ ਦੀ ਲੋੜ ਰਹੀ ਔਰ ਮੈਂ 8 ਸਾਲ ਜੇਲ੍ਹ ਕੱਟਿਆ ਤੇ 1985 ਵਿੱਚ ਜਦੋਂ ਰਜੀਵ ਲਾਂਗਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗਲਪਾਕ ਲਈ ਸੱਦਿਆ ਸੀ ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼ਰੀਆ ਕਾਲ ਤੱਕ ਸਾਫ ਠੱਠੇ ਤੇ ਕੁਰਸੀ ਡੋਲ ਤੋ ਰਕਾਰ ਕਰ ਦਿੱਤਾ ਔਰ ਰਜੀਵ ਲੰਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ ਉਹ ਸਾਰਿਆਂ ਦੇ ਸਾਹਮਣੇ ਆਇਆ ਤੋਂ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦੀ ਨੀ ਕੁਰਬਾਨੀ ਤੇ ਜੇਲ੍ਹ ਤੇ ਸ਼ਹੀਦੀ ਤੇ ਰੱਖੀ ਗਈ ਸੀ ਉਹ ਅਕਾਲੀ ਦਲ ਅੱਜ ਉਸ ਸਦਾਨ ਤੋਂ ਉਸ ਵਿਚਾਰ ਤੋਂ ਉਸ ਪਰੰਪਰਾ ਤੋਂ ਜਿਹੜਾ ਹੈ ਉਹ ਠਿਰਕ ਚੁੱਕਾ ਹੈ ਔਰ ਕਾਲੀ ਦਲ ਅੱਗੇ ਜੇਲ ਮਾਪਦੰਡ ਜੇਲ ਸੀ ਕੁਰਬਾਨੀ ਹੀ ਜਾਂ ਆਪਣੇ ਛਿੱਧੀ ਸੀ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਨਹੀਂ ਉਹਦੇ ਕੋ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤਾਂ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਰਹਿਣਾ ਔਰ ਆਖਰੀ ਸਾਹ ਵੀ ਇੱਥੇ ਚ ਲੈਣਾ ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦੇਣਾ ਔਰ ਭਾਈ ਅਮਰਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਉਹਨਾਂ ਦੀ ਮੈਂ ਹਮਾਇਤ ਦਾ ਪਰਦੇੋਰ ਐਲਾਨ ਕਰਦਾ ਕਿਉਂਕਿ ਜੇਲ੍ਹ ਵਿੱਚ ਬੰਦ ਨੇ ਔਰ ਬੜੀ ਤਕੈਸ਼ਾਈ ਹੋਈ ਆ ਔਰ ਐਨਐਸਏ ਲੱਗੀ ਆ ਭਾਵੇਂ ਕਿ ਐਨਐਸਏ ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਐ ਦੇਣੀ ਤਾਂ ਛਿੱਦੀ ਸਭ ਤੋਂ ਔਖੀ ਐ ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਐ ਮੈਂ 8 ਸਾਲ ਜੇਲ੍ਹ ਕੱਟੀ ਐ ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ ਜਲੰਧਰ ਜੇਲ੍ਹ ਲੁਧਿਆਣਾ ਜੇਲ੍ਹ ਪਟਿਆਲਾ ਜੇਲ ਸੰਗਰੂਰ ਜੇਲ ਬਠਿੰਡਾ ਜੇਲ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ ਜਲੀਆ ਉਹ 5 ਸਾਲ ਕੱਟੀ ਆ ਜੇਲਾ ਕੱਟੀਆਂ ਬੜੀਆਂ ਔਖੀਆਂ ਨੇ ਸੋ ਜਿੱਥੇ ਮੁਲਾਕਾਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨਾ ਮੈਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਮਾਰਾ ਲਫਜ਼ ਕਹਿਣਾ ਨਾ ਸ਼ਰੋਮਣੀ ਅਕਾਲੀ ਦਲ ਨੂੰ ਕਹਿਣਾ ਕਿਉਂਕਿ ਸ਼ਰੋਮਣੀ ਅਕਾਲੀ ਦਲ ਮਾਰਾ ਨਹੀਂ ਔਰ ਨਾ ਸ਼ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਮਾਰੀ ਹੈ ਸ਼ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ ਸਿੱਖਾਂ ਦੀ ਇੱਕ ਸਰਬੋੱਚ ਸੰਸਥਾ ਹੈ ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ ਔਰ ਸ਼ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ ਸ਼ਹੀਦਾਂ ਤੇ ਜੇਲਾ ਤੋਂ ਬਾਅਦ ਹੋਂਦ ਵਿੱਚ ਆਇਆ ਹੈ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਔਰ ਮੈਂ ਸਮਝਦਾ ਹਾਂ ਕਿ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਛਿੱਧੀਆਂ ਦੇਣ ਵਾਲੇ ਕੁਰਬਾਨੀਆਂ ਦੇਣ ਵਾਲੇ ਔਰ ਜੱਲਾ ਕੱਟਣ ਵਾਲੇ ਲੋਕ ਹੈ ਉਹਦੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ ਤੋਂ ਮੈਂ ਬਾਦਲ ਪਰਵਾਰ ਤੋਂ ਅਸਤੀਫਾ ਦੇਣਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਆ ਮੈਂ ਕਰਦਾ ਰਹੂੰਗਾ ਸੋ ਮੈਂ ਭਾਈ ਅਮਰਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਜੋ ਭਾਈ ਬੈਂਤ ਸਿੰਘ ਦੇ ਹੋਣ ਹਾਰ ਸੁਪੁੱਤਰ ਨੇ ਉਹਨਾਂ ਦੀ ਔਰ ਫਿਰੋਜ਼ਪੁਰ ਤੋਂ ਮੈਂ ਕਾਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਨ ਸਿੰਘ ਵਾਲਾ ਬੋਲੀ ਆਪਣੇ ਹਮੈਤਾ ਜਿਹੜਾ ਐਲਾਨ ਕਰਦਾ ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ 40 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟੱਕੇ ਖੰਦਿਆਂ ਨੂੰ ਔਰ ਸਾਡੇ ਕਈ ਵਾਰਾ ਪ੍ਰਧਾਨਗੀ ਤੇ ਬੂਹੇ ਤੇ ਬਹਿ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਬੋਇਆ ਕੇ ਬਹਿ ਕੇ ਵਾਪਸ ਆ ਜਾਂਦੇ ਸੀ ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ ਇੱਕ ਮੈਨੂੰ ਜੇ ਮaaf ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜਾ ਜਿਹਾ ਮੈਂ ਮਤਲਬ ਮੈਨੂੰ ਕਿਹੜਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਤ ਕਰਤੀ ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ ਲੇਕਿਨ ਜਿਹੜੀ ਅਸੀਂ ਪੰਥਕ ਪਰਿਵਾਰ ਸੀ ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ ਜਿੰਦੇ ਸੁਖੇ ਦਾ ਪਰਿਵਾਰ ਸੀ ਸਤਵੰਦ ਸਿੰਘ ਕੇਰ ਸਿੰਘ ਦਾ ਪਰਿਵਾਰ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ ਸੋ ਸਾਡੇ ਪਰਿਵਾਰ ਦੇ 17 ਜੀ ਸ੍ਰੀ ਅਕਾਲ ਪਤਿਸ਼ਾਹ ਸਾਹਿਬ ਤਸ਼ਹੀਦ ਹੋ ਗਏ ਸਨ ਲੇਕਿਨ ਬਾਹਰਲੀ ਸੰਗਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ ਹੋ ਸਕਦਾ ਮੇਰੇ ਚ ਕੋਈ ਕਮੀ ਹੋਵੇ ਲੇਕਿਨ ਮੈਂ ਤਾਂਤੇਈ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ ਪੰਜਾਬ ਦੀ ਸੇਵਾ ਕੀਤੀ ਹੈ ਲੇਕਿਨ ਜਦੋਂ ਮੌਕਾ ਆਇਆ ਸੀ ਹਮ ਤਿਹਾਰ ਆਇਆ ਸੀ ਮੈਂ ਉਦੋਂ 1955 ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਤੋਂ ਛਡ ਦਿੱਤੀ ਸੀ ਤੇ 5 ਸਾਲ ਜੇਲ੍ਹ ਕੱਟਦੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ ਸੋ ਮੈਂ ਅੱਜ ਬਾਗਲ ਪਰਿਵਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੀ ਮੈਂ ਅਦਾਲਾਨ ਕਰਦਾ